ਹਰ ਨਗਰ ਖੇੜੇ ਖੁਸ਼ੀਆਂ ਦੇਵੀਂ।
ਆ ਭੋਗਪੁਰ ਤੋਂ ਬੇਗੋਵਾਲ ਵਾਲੀ ਸੜਕ ਆ ਜਿਹੜੀ ਭੋਗਪੁਰ, ਬੇਗੋਵਾਲ, ਗਾਂਹ ਗੁਰਦਾਸਪੁਰ, ਬਟਾਲੇ ਨੂੰ ਵੀ ਨਿਕਲਦੀ ਆ। ਇਹ ਸੜਕ ਦੋਸਤੋ ਹੋ ਗਈ ਆ ਬੰਦ, ਪਾਣੀ ਜ਼ਿਆਦਾ ਆਉਣ ਕਾਰਨ। ਪੁਲੀ ਦਾ ਨਿਕਾਸ ਹੈ ਨਹੀਂ ਸੀ ਪਾਣੀ ਦਾ, ਹੁਣ ਫਿਰ ਸੜਕ ਹੀ ਪੱਟਤੀ ਆ। ਹੁਣ ਸੜਕ ਪੱਟਣੀ ਪਈ ਆ ਤੇ ਰਾਹ ਹੋ ਗਿਆ ਬਿਲਕੁਲ ਬੰਦ। ਤੁਸੀਂ ਦੇਖ ਸਕਦੇ ਆ ਕਿੱਦਾਂ JCB ਲੱਗੀ ਆ ਤੇ ਪਾਣੀ ਦਾ ਵਹਾਅ ਦੇਖ ਲਓ, ਪਾਣੀ ਆ ਵੇਖਦੇ ਵੇਖਦੇ ਹੀ ਜ਼ਿਆਦਾ ਹੋ ਗਿਆ ਸਾਡੇ। ਠੀਕ ਆ ਜੀ, ਜਿਨ੍ਹਾਂ ਨੇ ਭੋਗਪੁਰ ਤੋਂ ਬੇਗੋਵਾਲ ਨੂੰ ਆਉਣਾ, ਉਹ ਵਾਇਆ ਭੁਲੱਥ ਆ ਜਾਣ। ਜਿਹੜਾ ਧਨੌੜੇ ਤੋਂ ਟਾਂਡੀ ਥਾਣੀ ਰਾਹ ਸੀਗਾ, ਨਡਾਲੀ ਬੱਸੀ ਥਾਣੀ, ਇਹ ਬੰਦ ਹੋ ਗਿਆ ਵਾ। ਇੱਧਰ ਦੀ ਨਾ ਆਇਆ ਜਾਵੇ, ਜਿਹੜੇ ਗਾਂਹ ਜਾਣ ਵਾਲੇ ਆ ਵਾਇਆ।